ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਇਹਨੂੰ ਵੱਡੇ ਹਰੀਕੇ ਵੀ ਕਿਹਾ ਜਾਂਦਾ ਹੈ, ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਤੇ ਇਸ ਪਿੰਡ ਵਿੱਚ ਬਾਈ ਜੀ ਦਾ ਟੌਪ ਕਲਾਸ ਸਾਫ ਸੁਥਰੀਆਂ ਗਾਈਆਂ ਦਾ ਕੰਮ ਆ, ਵਪਾਰ ਲਾਈਨ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਤੁਸੀਂ ਦੋ ਵਹਿੜਾਂ ਦੇਖ ਰਹੇ ਹੋ, ਟੌਪ ਕਲਾਸ ਵਹਿੜਾਂ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਟੌਪ ਜਰਸੀ ਆ ਤੇ ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈਣੇ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਆਪਣਾ ਨਾਂ ਦੱਸਿਓ ਜੀ।
ਨਾਮ ਮੇਰਾ ਜੀਵਨ ਸਿੰਘ ਬਾਈ।
ਠੀਕ ਹੈ ਜੀ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਇਕਿਆਸੀ ਨੌ ਸੌ ਉਣੰਜਾ ਚੁਤਾਲੀ ਚਾਰ ਬੱਤੀ।
ਕਿਆ ਇਕਿਆਸੀ ਨੌ ਸੌ ਉਣੰਜਾ ਚੁਤਾਲੀ ਚਾਰ ਸੌ ਬੱਤੀ। ਠੀਕ ਹੈ ਜੀ। ਤੇ ਅੱਜ ਆਪਣੇ ਕੋਲੇ ਦੋ ਵਹਿੜਾਂ ਸੇਲ ਆ ਜੀ, ਤੇ ਆਪਣਾ ਵਪਾਰ ਲਾਈਨ ਦਾ ਹੀ ਕੰਮ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਜਿਹੜੀ ਜਰਸੀ ਵੱਡੀ ਵਹਿੜ ਆ, ਇਹਦੀ ਡਿਟੇਲ ਬਾਈ ਜੀ ਦੱਸਿਓ ਜੀ।
ਪਹਿਲਾ ਸੂਆ, ਚਾਰ ਦੰਦ ਆ ਜੀ।
ਪਹਿਲਾ ਸੂਆ, ਚਾਰ ਦੰਦ ਆ, ਤੇ ਕੀ ਰਿਕਾਰਡ ਆ ਬਾਈ ਇਹਦਾ, ਕਿਹੜਾ ਸੀਮਨ ਲੱਗਿਆ ਤੇ ਕਿਹੜੇ ਸੀਮਨ ਦੀ ਆ?
ਇਹ ਸਾਰਾ ਕੁਝ ਆਪਣੇ ਕੋਲ ਹੈਗਾ ਜੀ ਮੋਬਾਈਲ ਦੇ ਵਿੱਚ।
ਠੀਕ ਆ ਜੀ, ਬਾਇਓ ਡਾਟਾ ਮੋਬਾਈਲ ਦੇ ਉੱਤੇ ਆਪਾਂ ਇਹਦੇ ਵੀਡੀਓ ਦੇ ਉੱਤੇ ਲਾ ਦਿਆਂਗੇ ਸਾਰੀ ਡਿਟੇਲ ਇਹਦੀ। ਤੇ ਬਾਈ ਕਿੰਨਾ ਕੁ ਦੁੱਧ ਕੱਢ ਦੂਗੀ ਪਹਿਲੇ ਸੂਏ ਤੁਹਾਡੇ ਅੰਦਾਜ਼ੇ ਨਾਲ?
ਦੁੱਧ ਤੀਹ ਤੋਂ ਪਲੱਸ ਜਾਣ ਵਾਲੀ ਵੱਛੀ ਹੈ ਜੀ, ਫੁੱਲ ਹਾਈਟ ਦੀ ਆ।
ਠੀਕ ਹੈ। ਲਓ ਵੀ ਤੀਹ ਤੋਂ ਪਲੱਸ ਜਾਣ ਵਾਲੀ ਵੱਛੀ ਆ, ਪਹਿਲਾ ਸੂਆ, ਬਹੁਤ ਹੀ ਕੱਦ ਕਾਠ ਆ, ਪਿਓਰ ਪੰਜਾਬ ਦੀ ਜਿਹਨੂੰ ਆਪਾਂ ਜਰਸੀ ਕਹਿੰਦੇ ਆ, ਉਹ ਵਹਿੜ ਆ ਦੋਸਤੋ। ਮੂੰਹ ਮੱਥਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਬਹੁਤ ਹੀ ਟੌਪ ਬਰੀਡ ਆ ਦੋਸਤੋ, ਤੁਸੀਂ ਦੇਖ ਸਕਦੇ ਹੋ, ਪੰਜਾਬ ਦੀ ਸ਼ਾਨ ਜਿਹਨੂੰ ਆਪਾਂ ਕਹਿੰਦੇ ਆ। ਲੇਵਾ ਤੁਸੀਂ ਦੇਖ ਸਕਦੇ ਆ ਦੋਸਤੋ, ਥਣਾਂ ਦਾ ਸਾਈਜ਼ ਤੇ ਨਾੜਾਂ ਤੁਹਾਨੂੰ ਸਾਹਮਣੇ ਦਿਸ ਰਹੀਆਂ ਹੋਣੀਆਂ ਉੱਭਰੀਆਂ ਹੋਈਆਂ। ਇਧਰ ਮਿਲਕ ਵੇਨ ਵੀ ਨਜ਼ਰ ਮਾਰ ਲਿਓ ਤੇ ਥਣ ਤੋਂ ਥਣ ਦਾ ਦੋਸਤੋ ਗੈਪ ਬਹੁਤ ਚੰਗਾ ਤੇ ਸਾਈਜ਼ ਬਾ ਕਮਾਲ ਆ, ਤੁਸੀਂ ਦੇਖ ਸਕਦੇ ਹੋ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ ਤੇ ਤੋੜ ਕੇ ਉਸ ਤੋਂ ਬਾਅਦ ਦਿਖਾਵਾਂਗੇ ਦੋਸਤੋ। ਦੇਖ ਸਕਦੇ ਹੋ ਤੁਸੀਂ, ਗੱਬਣ ਵਹਿੜ ਆ ਤੇ ਨਾੜਾਂ ਇਧਰਲੇ ਪਾਸੇ ਵੀ ਤੁਸੀਂ ਜੱਜਮੈਂਟ ਕਰ ਲਿਓ ਦੋਸਤੋ, ਬਿਲਕੁਲ ਸ਼ਾਨਦਾਰ ਥਣ ਲੱਗਿਆ, ਬਹੁਤ ਕੱਦ ਵੇਲ ਦੋਨੇ ਬਹੁਤ ਜ਼ਿਆਦੇ ਆ। ਤੇ ਤੋੜ ਕੇ ਤੁਹਾਨੂੰ ਦੋਸਤੋ ਦਿਖਾ ਦਿੰਨੇ ਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸ਼ਾਨਦਾਰ ਵਹਿੜ ਆ ਤੇ ਹਵਾਨਾ ਬਹੁਤ ਹੀ ਜ਼ਿਆਦਾ ਸਾਫ ਸੁਥਰਾ ਤੇ ਪੱਧਰ ਹਵਾਨੇ ਦੀ ਆ। ਪਿੱਠ ਪੁੜਾ ਵੀ ਬਹੁਤ ਸ਼ਾਨਦਾਰ ਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਮੋੜ ਲਓ ਜੀ, ਮੋੜ ਲਓ। ਆ ਕੇ ਦੋਸਤੋ ਤੁਸੀਂ ਦੇਖੋਗੇ, ਤੁਹਾਡੇ ਬਿਲਕੁਲ ਪਸੰਦ ਆਊਗੀ, ਬਰੀਡ ਪੱਖੋਂ ਵੀ ਤੇ ਦੁੱਧ ਪੱਖੋਂ ਵੀ। ਬਹੁਤ ਹੀ ਸਾਫ ਸੁਥਰੀ ਵੱਛੀ ਆ ਦੋਸਤੋ। ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਆਪਾਂ ਜੀ?
ਮੁੱਲ ਤਾਂ ਯਾਰ ਫੋਨ ਤੇ ਹੀ ਰੱਖਾਂਗੇ।
ਠੀਕ ਹੈ ਬਈ। ਲਓ ਵੀ ਮਿੱਤਰੋ, ਬਹੁਤ ਸਾਫ ਸੁਥਰੀ ਵੈੜ ਆ, ਪਹਿਲਾ ਸੂਆ। ਤੇ ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਅਜੇ ਹਫਤਾ ਰਹਿੰਦਾ ਹੈ।
ਇੱਕ ਹਫਤਾ। ਲਓ ਵੀ, ਲਿਖਤੀ ਰੂਪ ਦੇ ਵਿੱਚ ਹਫਤਾ ਰਹਿੰਦਾ ਤੇ ਕੋਈ ਦੋ ਚਾਰ ਦਿਨ ਵੱਧ ਵੀ ਲਿਜਾ ਸਕਦੀ ਆ। ਤੇ ਜਿਸ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਬਾਈ ਨੂੰ ਫੋਨ ਕਰ ਲਿਓ, ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਤੋਂ ਅੱਗੇ ਦੋਸਤੋ ਇੱਕ ਹੋਰ ਵੈੜ ਆ, ਜਰਸੀ ਆਇਰਸ਼ਾਇਰ ਕ੍ਰਾਸ ਆ। ਇਹਦੀ ਡਿਟੇਲ ਬਾਈ ਜੀ ਦੱਸਿਓ ਜੀ।
ਇਹ ਖੀਰੀ ਹੈ ਜੀ ਹਜੇ ਮੂੰਹ ਤੋਂ।
ਇਹ ਵੀ ਖੀਰੀ ਆ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਤੇ ਪੰਦਰਾਂ ਦਿਨ ਹਜੇ ਬਾਕੀ।
ਪੰਦਰਾਂ ਦਿਨ ਸੂਣ ਚ ਬਾਕੀ ਆ। ਤੇ ਇਹ ਕੀ ਇਹਦੀ ਡਿਟੇਲ ਆ, ਕਿਹੜੇ ਸੀਮਨ ਦੀ ਆ ਤੇ ਕਿਹੜਾ ਸੀਮਨ ਇਹਦੇ ਲੱਗਿਆ ਬਾਈ?
ਇਹਦੇ ਵੀ ਸਾਰਾ ਆਪਣੇ ਕੋਲ ਹੈਗਾ ਰਿਕਾਰਡ ਪਿਆ।
ਲਿਖਿਆ ਪਿਆ।
ਹਾਂ ਹਾਂ।
ਠੀਕ ਆ ਬਾਈ, ਕਿੰਨੇ ਕੁ ਦਿਨ ਲੈ ਜੂਗੇ ਇਹ?
ਇਹਦੇ ਹਜੇ ਪੰਦਰਾਂ ਦਿਨ ਪਏ।
ਇਹਦੇ ਪੰਦਰਾਂ ਦਿਨ ਪਏ ਆ। ਤੇ ਬਾਈ ਕਿੰਨਾ ਕੁ ਦੁੱਧ ਕੱਢ ਦੂ ਪਹਿਲੇ ਸੂਏ ਇਹ?
ਦੁੱਧ ਬੱਚੀ ਦੀ ਬਰੀਡ ਦੇ ਹਿਸਾਬ ਨਾਲ ਯਾਰ ਬੱਚੀ ਆਰਾਮ ਨਾਲ ਦੇ ਦੂਗੀ ਅਠਾਰਾਂ ਵੀਹ ਲੀਟਰ ਦੁੱਧ ਐ ਆਰਾਮ ਨਾਲ ਬਹੁਤ ਜ਼ਿਆਦਾ ਬੱਚੀ ਆ, ਬਾਕੀ ਥੱਲੇ ਝੋਲੀ ਥਣ ਵੀ ਬਹੁਤ ਜ਼ਿਆਦਾ ਵਧੀਆ।
ਠੀਕ ਆ, ਨਹੀਂ ਦੇ ਸਕਦੀ ਆ ਬਾਈ, ਬਹੁਤ ਚੰਗੀ ਬਰੀਡ ਆ। ਲਓ ਵੀ, ਸੀਲ ਸਲੱਗ ਬਹੁਤ ਆ, ਦੇਖ ਸਕਦੇ ਹੋ ਤੁਸੀਂ।
ਬਹੁਤ ਵਧੀਆ ਬੱਚੀ।
ਹੱਥ ਬਾਈ ਜੀ ਮਾਰ ਰਹੇ ਆ, ਬਿਲਕੁਲ ਜ਼ਿਆਦੇ ਸਾਫ ਸੁਥਰੀ ਆ, ਦੇਖ ਸਕਦੇ ਹੋ ਤੁਸੀਂ ਬਾਈ ਜੀ।
ਐ
ਘਰੇ ਰੱਖਣ ਵਾਲੀ ਵਹਿੜ ਆ ਤੇ ਢਿੱਲ ਬਹੁਤ ਪਈ ਆ। ਤੇ ਪੰਦਰਾਂ ਦਿਨ ਬਾਈ ਨੇ ਦੱਸਿਆ ਇਹਦੇ ਸੂਣ ਦੇ ਵਿੱਚ ਹਜੇ ਬਾਕੀ ਆ। ਮੂੰਹ ਮੱਥਾ ਦਿਖਾ ਦਿੰਨੇ ਆ ਦੋਨਾਂ ਪਾਸਿਆਂ ਤੋਂ ਤੁਹਾਨੂੰ, ਥਣ ਹਵਾਨਾ ਵਿਖਾਵਾਂਗੇ ਦੋਸਤੋ, ਦੇਖ ਸਕਦੇ ਹੋ ਬਹੁਤ ਹੀ ਚੰਗੀ ਵੱਛੀ ਆ। ਤੇ ਮੂੰਹੋਂ ਕਿਵੇਂ ਬਾਈ ਜੀ ਇਹ?
ਖੀਰੀ ਆ।
ਇਹ ਖੀਰੀ ਆ। ਲਓ ਵੀ, ਮੂੰਹ ਦੀ ਖੀਰੀ ਆ, ਦੇਖ ਸਕਦੇ ਹੋ ਤੁਸੀਂ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਸਾਫ ਸੁਥਰੇ ਥਣ ਆ ਦੋਸਤੋ, ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ। ਤੇ ਗੈਪ ਆ ਦੋਸਤੋ ਬਹੁਤ ਹੀ ਜ਼ਿਆਦਾ, ਦੇਖ ਸਕਦੇ ਹੋ ਤੁਸੀਂ। ਬਹੁਤ ਸ਼ਾਨਦਾਰ ਵੱਛੀ ਹੈ ਇਹ ਵੀ, ਚੰਗਾ ਕੱਦ ਕਾਠ ਆ, ਪਿੱਠ ਪੁੜੇ ਦੀ ਚੰਗੀ ਆ। ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਪੰਦਰਾਂ ਦਿਨ ਦੋਸਤੋ ਲਿਖਤੀ ਰੂਪ ਦੇ ਵਿੱਚ ਸੂਣ ਦੇ ਵਿੱਚ ਬਾਕੀ ਆ। ਬਾਕੀ ਤੁਸੀਂ ਪੰਦਰਾਂ ਦਿਨਾਂ ਦੇ ਹਿਸਾਬ ਨਾਲ ਅਨੁਮਾਨ ਲਾਇਓ ਜੇ ਹਵਾਨਾ ਇਹਨੇ ਕਿੱਡਾ ਕੁ ਤਿਆਰ ਕਰਨਾ। ਤੇ ਗੁਲਾਬੀ ਰੰਗ ਦਾ ਦੋਸਤੋ ਇਹਦਾ ਹਵਾਨਾ ਤਿਆਰ ਕੀਤਾ ਕਰਮਾਂ ਵਾਲੀ ਨੇ। ਐਰ ਸ਼ਹਿਰ ਨਾਲ ਜਰਸੀ ਕ੍ਰਾਸ ਆ ਦੋਸਤੋ ਇਹ।
ਚੰਗਾ ਦੁੱਧ ਦੇਊਗੀ ਦੋਸਤੋ, ਵੀਹ ਕਿਲੋ ਦੇ ਆਸੇ-ਪਾਸੇ ਦੁੱਧ ਇਹਨੇ ਕੱਢਣਾ ਪਹਿਲੇ ਸੂਏ। ਤੇ ਮੁੱਲ ਆਪਾਂ ਬਾਈ ਤੋਂ ਪੁੱਛ ਦਿੰਨੇ ਆ। ਹਾਂਜੀ ਬਾਈ ਜੀ, ਇਹਦਾ ਮੁੱਲ ਕੀ ਰੱਖਿਆ ਜੀ?
ਇਹਦਾ ਵੀ ਫੋਨ ਤੇ ਹੀ ਰੱਖਣਾ।
ਠੀਕ ਹੈ ਬਾਈ। ਲਓ ਵੀ ਮਿੱਤਰੋ, ਦੋਨਾਂ ਵਹਿੜਾਂ ਦਾ ਫੋਨ ਤੇ ਮੁੱਲ ਹੋਊਗਾ। ਟੌਪ ਕਲਾਸ ਦੀਆਂ ਵਹਿੜਾਂ ਆ ਕੇ ਤੁਸੀਂ ਦੇਖੋਗੇ, ਤੁਹਾਡੇ ਪਸੰਦ ਆਉਣਗੀਆਂ। ਬਾਇਓਡਾਟਾ ਦੋਸਤੋ ਸਕਰੀਨ ਦੇ ਉੱਪਰ ਚੱਲੂਗਾ ਤੇ ਬਾਈ ਦਾ ਨੰਬਰ ਵੀ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਜਿਹੜੇ ਵੀਰ ਨੂੰ ਦੋਨੇ ਵਹਿੜਾਂ ਪਸੰਦ ਆ ਜਾਂ ਦੋਨਾਂ ਚੋਂ ਕੋਈ ਵੀ ਵਹਿੜ ਪਸੰਦ ਆ ਤਾਂ ਦੋਸਤੋ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।